ਮਾੜਾ ਰਾਹ ਦੇ ਦਿਓ।
ਝੁੰਦਾ ਸਾਹਿਬ ਨੂੰ ਬੁਲਾਇਓ, ਝੁੰਦਾ ਸਾਹਿਬ।
ਹੈਲੋ ਹੈਲੋ, ਟਰੈਕਟਰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਗੱਡੀ ਵਾਲਿਆਂ ਨੂੰ ਕਿ ਆਪ ਦੇ ਟਰੈਕਟਰਾਂ ਦੇ
ਹਾਂਜੀ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਰੀਆਂ ਕੋੜ ਪੰਜਾਬ ਲਈ, ਦਿੱਲੀੋਂ ਮਿਲਦੇ ਆਫਰ ਬਹੁਤ ਸੀ, ਦਿੱਤੇ ਸਭ ਮੋੜ ਪੰਜਾਬ। ਮੂੰਹੋਂ ਕੱਢੀ ਗੱਲ ਤੇ ਪੂਰੇ ਫੁੱਲ ਚੜਾਉਂਦੇ ਨੇ, ਪਿੰਡ ਪਿੰਡ ਗੱਲਾਂ ਚੱਲੀਆਂ ਫੇਰ ਅਕਾਲੀ ਆਉਂਦੇ ਨੇ, ਪਿੰਡ ਪਿੰਡ ਗੱਲਾਂ ਚੱਲੀਆਂ ਫੇਰ।
ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ।
ਇਹ ਜਨਰੇਟਰ ਹੈ ਇਹਦਾ ਸਾਊਂਡ ਪੀਟੀਸੀ ਦੀ।
ਸਾਰੇ ਪੰਜਾਬ ਵਾਲਿਆਂ ਦਾ ਬਹੁਤ ਧੰਨਵਾਦ, ਤੁਹਾਡਾ ਇੰਨਾ ਪਿਆਰ ਮਿਲ ਰਿਹਾ ਗਾ, ਵੀਰੋ, ਚੜ੍ਹਦੀ ਕਲਾ ਦਿਓ। ਬਹੁਤ ਮਿਹਰਬਾਨੀ ਸਾਰੇ ਵੀਰਾਂ ਦੀ। ਔਰ ਤੁਹਾਡਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਦਣ ਪੰਜਾਬ ਸਰਕਾਰ ਬਣ ਗਈ, ਤੁਹਾਡੀ ਆਪਣੀ ਸਰਕਾਰ ਹੋਊਗੀ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰਹੂਗੀ। ਪੰਜਾਬ ਦੇ ਵਿੱਚ ਜਿੱਦਣ ਆਪਣੀ ਸਰਕਾਰ ਬਣ ਗਈ, ਕਿਸੇ ਦੀ ਜ਼ਰੂਰਤ ਨਹੀਂ ਆਊਗੀ ਕਿਸੇ ਨੂੰ ਫਰੋਤ। ਪੂਰਾ ਪਿਆਰ ਸਤਿਕਾਰ ਤੁਹਾਡੇ ਮੁਤਾਬਕ ਸਿਸਟਮ ਚੱਲੂਗਾ। ਬਹੁਤ ਧੰਨਵਾਦ ਬਾਜ਼ਾਰ ਵਾਲੇ ਵੀਰਾਂ ਦਾ, ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਇੰਨਾ ਸਤਿਕਾਰ ਦੇ ਰਹੇ ਹੋ। ਦੀ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰੇ ਨੂੰ ਤਕੜਾ ਕਰਨ ਦੀ ਗੱਲ ਕਰਦਾ, ਕਿਉਂਕਿ ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਤਾਂ ਆਪਾਂ ਤਕੜੇ ਆ। ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਇਸ ਹਲਕੇ ਤੋਂ ਉਮੀਦਵਾਰ ਸਰਦਾਰ ਇਕਬਾਲ ਸਿੰਘ ਜੀ ਝੂੰਦਾ ਐਡਵੋਕੇਟ ਆਪਣਾ ਵਿਚਾਰ ਪ੍ਰਗਟ ਕਰਨਗੇ। ਇਹਨਾਂ ਦੀ ਗੱਲ ਬੜੇ ਧਿਆਨ ਨਾਲ ਸੁਣਿਓ।
ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਪਿਆਰ ਔਰ ਸਤਿਕਾਰ ਦਿੱਤਾ, ਉਹਦੇ ਲਈ ਤੁਹਾਡੇ ਰਿਣੀ ਆ, ਤੁਹਾਡਾ ਧੰਨਵਾਦ ਕਰਦੇ ਆ ਔਰ ਬੇਨਤੀ ਕਰਦੇ ਆ ਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀ ਚੜ੍ਹਦੀ ਕਲਾ ਲਈ, ਪੰਜਾਬ ਦਾ ਭਵਿੱਖ ਸਵਾਰਨ ਲਈ ਹਿੰਦੂ ਸਿੱਖ ਇਹਨਾਂ ਲੋਕਾਂ ਤੋਂ ਖਹਿੜਾ ਛਡਾਈਏ ਜਿਨ੍ਹਾਂ ਨੇ ਪੰਜਾਬ ਨੂੰ ਝੂਠ ਬੋਲ ਕੇ ਠੱਗਿਆ। ਔਰ ਮੈਂ ਬੇਨਤੀ ਕਰਦਾ, ਇੱਕੋ ਲੀਡਰ ਔਰ ਇੱਕੋ ਹੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪੰਜਾਬ ਨੂੰ ਇਸ ਸੰਕਟ ਤੋਂ ਕੱਢ ਸਕਦੇ ਨੇ। ਕਿਰਪਾ ਕਰਕੇ ਇੱਕ ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਸ਼੍ਰੋਮਣੀ ਜਿੰਨਾ ਪਿਆਰ ਸਤਿਕਾਰ ਤੁਸੀਂ ਦਿੱਤਾ, ਸਾਡੇ ਹਲਕਾ ਇੰਚਾਰਜ ਸਾਹਿਬ, ਰਾਹੀ ਸਾਹਿਬ ਔਰ ਸਾਰੀ ਜਥੇਬੰਦੀ ਨੂੰ ਵਧਾਈ ਹੈ ਔਰ ਸਾਰੇ ਬਾਜ਼ਾਰ ਦਾ ਕੋਟਨ ਕੋਟ ਤਹਿ ਦਿਲੋਂ ਧੰਨਵਾਦ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਸਾਰੇ ਬਾਦਲ ਨੂੰ ਇੰਨਾ ਪਿਆਰ ਦੇ ਰਹੇ ਹੋ ਤੁਸੀਂ, ਪੰਜਾਬ ਬਚਾਓ ਯਾਤਰਾ ਨੂੰ ਇੰਨਾ ਪਿਆਰ ਦੇ ਰਹੇ ਹੋ ਤੁਸੀਂ। ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜੋ ਪੰਜਾਬ ਨੂੰ ਬਚਾਉਣ ਲਈ ਉਪਰਾਲਾ ਕੀਤਾ ਗਾ ਵੀ ਪੰਜਾਬ ਨੂੰ ਗੈਂਗਸਟਰਾਂ ਤੋਂ ਬਚਾਇਆ ਜਾ ਸਕੇ, ਪੰਜਾਬ ਨੂੰ ਲੁਟੇਰਿਆਂ ਤੋਂ ਬਚਾਇਆ ਜਾ ਸਕੇ, ਜੋ ਦਿੱਲੀ ਵਾਲੇ ਧਾੜਵੀ ਪੰਜਾਬ ਨੂੰ ਲੁੱਟਣ ਆ ਰਹੇ ਨੇ, ਪੰਜਾਬ ਨੂੰ ਉਹਨਾਂ ਤੋਂ ਬਚਾਇਆ ਜਾ ਸਕੇ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਮੈਂ ਉੱਥੇ ਪਾਵਾਂਗੇ, ਆਪਣੇ ਅੱਡੇ ਤੇ, ਆਪਣੇ ਅੱਡੇ ਤੇ ਪਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਇੰਨੀ ਪਿਆਰ ਦੇ ਰਹੇ ਹੋ, ਇੰਨਾ ਸਤਿਕਾਰ ਦੇ ਰਹੇ ਹੋ, ਪਿਆਰ ਤੇ ਸਤਿਕਾਰ ਸਮਾਂ ਲੈਣ ਦਿਓ।
ਉਹ ਲੇਟ ਹੋ ਗਿਆ, ਮੂਹਰੇ ਆ ਜਾ ਤੂੰ। ਆਪਣੇ ਅੱਡੇ ਤੇ ਪਾਵਾਂਗੇ। ਉਹ ਪਾ ਕੇ ਬਣਾ ਸਾਡੇ ਮੈਂ ਜਾਂਦਾ ਮੂਹਰੇ।
ਦੋ ਹਜ਼ਾਰ ਸਤਾਈ ਦੇ ਵਿੱਚ ਕਰਨ ਆਏ ਆ ਵੀ ਤਕੜੇ ਹੋ ਕੇ, ਤਕੜੇ ਹੋ ਕੇ ਪਾਰਟੀ ਦਾ ਸਾਥ ਦਿਓ। ਸਾਰੇ ਇੱਧਰ ਫੋਟੋ ਤੇ ਬਹੁਤ ਮਿਹਰ ਬਹੁਤ ਬਹੁਤ ਧੰਨਵਾਦ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਪਿਆਰ ਤੇ ਸਤਿਕਾਰ ਦੇਣ ਲਈ। ਬਹੁਤ ਬਹੁਤ ਮਿਹਰਬਾਨੀ ਸਾਰੇ ਭਰਾਵਾਂ ਦੀ। ਤੁਸੀਂ ਆਪਣੇ
ਪੰਜਾਬ ਤਾਂ ਤੁਹਾਨੂੰ ਬਚਾਉਣਾ ਪੈਣਾ। ਆ ਝਾੜੂ ਵਾਲਿਆਂ ਨੇ ਗੰਦ ਪਾਤਾ ਪੰਜਾਬ 'ਚ, ਪਾਇਆ ਕਿ ਨਹੀਂ ਦੱਸੋ? ਪਿਛਲੇ ਤਿੰਨ ਸਾਲ ਇਹ ਸ਼ਰਾਬੀ ਮੁੱਖ ਮੰਤਰੀ ਨੇ, ਐ ਲੱਗਦਾ ਹੀ ਨਹੀਂ ਕਿ ਅੱਜ ਪੰਜਾਬ 'ਚ ਕੋਈ ਸਰਕਾਰ ਹੈ। ਕਿਸਾਨ ਦੁਖੀ ਹੈ, ਗਰੀਬ ਦੁਖੀ ਹੈ। ਜਿਹੜਾ ਝੂਠ ਬੋਲਿਆ ਸੀ, ਲਾਰੇ ਲਾਏ ਸੀ, ਜਮਾਂ ਉਲਟ ਹੋਇਆ ਬੈਠਾ। ਅੱਜ ਗੁੰਡਾਗਰਦੀ ਦਾ ਰਾਜ ਹੈ, ਨਸ਼ੇ ਘਰ ਘਰ ਚਲੇ ਗਏ, ਗੈਂਗਸਟਰ ਰਾਜ ਕਰ ਰਹੇ ਹੈ, ਫਿਰੌਤੀਆਂ ਜਾ ਰਹੀਆਂ, ਝੂਠੇ ਪਰਚੇ ਦੇਈ ਜਾਂਦੇ ਹੈ। ਯਾਦ ਕਰੋ ਅਕਾਲੀ ਦਲ ਦਾ ਰਾਜ, ਜਦੋਂ ਸਰਕਾਰ ਤੁਹਾਡੀ ਸੀ, ਤੁਸੀਂ ਜਿਹਨੂੰ ਮਰਜ਼ੀ ਬਾਂਹ ਫੜ ਕੇ ਆਪਣਾ ਕੰਮ ਕਰਾ ਸਕਦੇ ਸੀ। ਉਸ ਸਰਕਾਰ ਨੇ ਹਰ ਸਹੂਲਤ ਦਿੱਤੀ, ਟਿਊਬਵੈੱਲ ਕਨੈਕਸ਼ਨ ਤੋਂ ਲੈ ਕੇ, ਮੰਡੀਆਂ ਤੋਂ ਲੈ ਕੇ, ਮੁਫਤ ਬਿਜਲੀ ਤੋਂ ਲੈ ਕੇ, ਸੁਵਿਧਾ ਸੇਵਾ ਕੇਂਦਰ ਤੋਂ ਲੈ ਕੇ, ਆਟਾ ਦਾਲ ਸਕੀਮ, ਸ਼ਗਨ ਸਕੀਮ, ਸਾਰੀਆਂ ਚੀਜ਼ਾਂ। ਆ ਕਿਉਂ? ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, ਪੰਜਾਬ ਦੀ ਖਾਲਸਾ ਪੰਥ ਦੀ ਫੌਜ ਹੈ, ਤੁਹਾਡੇ ਵਿੱਚੋਂ ਨਿਕਲੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਹੀ ਲੁੱਟਣ ਆਉਂਦੀਆਂ। ਇਸ ਕਰਕੇ ਐਤਕੀਂ ਜਿਹੜੀ ਜੰਗ ਹੈ, ਇੱਕ ਪਾਸੇ ਪੰਜਾਬ ਆ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਦੂਜੇ ਪਾਸੇ ਹੈ ਦਿੱਲੀ ਵਾਲੇ ਲੁਟੇਰੇ, ਤਿੰਨੀਆਂ ਪਾਰਟੀਆਂ। ਸੋ ਫੈਸਲਾ ਕਰ ਲਓ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕਰਤੇ ਸੀ, ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ, ਪਹਿਲੀ ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰਦੇ, ਦਿੱਲੀ ਵਾਲੀ ਪਾਰਟੀ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਇਕੱਲੇ ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ। ਤੇ ਐਮਪੀ ਸਾਹਿਬ ਸਾਡੇ ਨਾਲ ਹੀ ਹੈ, ਮੈਂ ਅੱਜ ਐਮਪੀ ਸਾਹਿਬ ਬਣਾਈ ਕਿ ਬਣਾ ਲਈਏ ਐਮਪੀ ਸਾਹਿਬ ਅੱਜ ਪੱਕਾ? ਭਦੌੜ ਵਾਲਿਓ, ਕਿਤੇ ਹੋਰ ਨਾ ਕੋਈ ਬੱਕਰੀ ਵਾਲਾ ਆ ਜੇ ਕਿ ਹੋਰ ਕੋਈ ਰੰਗ ਹੈ ਟਾਈਮ। ਚਲੋ ਰਾਈ ਸਾਹਿਬ ਦੇਖੋ ਕਿੱਡੇ ਵਧੀਆ ਸੇਵਾਦਾਰ ਸਾਰੀ ਟੀਮ ਹੈ। ਆਹ ਲੜਾਈ ਸਹੀ ਮਾਇਨੇ ਤੇ ਤੁਹਾਡੀ ਲੜਾਈ ਹੈ ਨਾ ਝਾੜੂ ਵਾਲਿਆਂ ਦੇ ਖਿਲਾਫ ਤੇ ਜਿਹੜਾ ਕਾਂਗਰਸੀਆਂ ਦੇ ਖਿਲਾਫ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ, ਲੋਕਾਂ ਨੂੰ ਜਾਗਰੂਕ ਕਰਨ ਲਈ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਹੈ। ਉਸ ਲੜੀ ਦੇ ਤਹਿਤ ਅੱਜ ਹਲਕਾ ਭਦੌੜ ਦੇ ਤਪਾ ਵਿਖੇ ਇਹ ਯਾਤਰਾ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਸੁਖਬੀਰ ਬਾਦਲ ਜੀ ਨੂੰ ਦੇਖਣ ਲਈ, ਸੁਣਨ ਲਈ ਬਹੁਤ ਵੱਡਾ ਉਤਸ਼ਾਹ ਹੈ। ਟਰੈਕਟਰਾਂ ਦਾ ਬਹੁਤ ਵੱਡਾ ਕਾਫਲਾ, ਬਾਜ਼ਾਰ ਸਜੇ ਹੋਏ ਆ, ਲੋਕ ਆਪਦੇ ਇੰਨੇ ਰੁਝੇਵਿਆਂ ਦੇ ਵਿੱਚੋਂ ਕੰਮ ਛੱਡ ਕੇ ਥਾਂ ਥਾਂ ਦੇ ਉੱਤੇ ਇਕੱਠ ਹੋਇਆ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਵਾਗਤ ਕਰਨ ਲਈ, ਪੰਜਾਬ ਬਚਾਓ ਯਾਤਰਾ ਦਾ ਸਵਾਗਤ ਕਰਨ ਲਈ। ਚੋਣ ਪ੍ਰਚਾਰ ਤਾਂ ਨੈਚੁਰਲੀ ਜਦੋਂ ਸਾਡੀ ਪਾਰਟੀ ਦੇ ਉਮੀਦਵਾਰ ਨੇ ਪ੍ਰਚਾਰ ਤਾਂ ਕਰਨਾ ਹੀ ਹੈ। ਲੋਕਾਂ ਦੇ ਵਿੱਚ ਉਤਸ਼ਾਹ ਹੈ ਜਿਹੜਾ ਪੰਜਾਬ ਬਚਾਓ ਯਾਤਰਾ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇਖਣ ਲਈ ਬਹੁਤ ਵੱਡੀ ਉਤਸੁਕਤਾ ਲੋਕਾਂ ਦੇ ਵਿੱਚ।